ਮੁੰਡਾ ਵਾ, ਮੁੰਡਾ ਹੈ, ਮੁੰਡਾ ਵਾ
ਆ ਤੇਰਾ।
ਕਿਤਨੇ ਕੀ ਹੈ? ਉਹ ਤਾਂ ਫੋਨ ਖਾ ਲਈ ਫਿਰ ਉਹਨੇ ਫੋਨੇ ਫੜ ਕੇ।
ਕਾਕੇ, ਫੋਨ ਫੜੋ ਆਪਣਾ, ਫੋਨ ਫੜੋ। ਨਹੀਂ ਜੀ, ਅਸੀਂ ਮੀਡੀਆ ਵਾ।
ਅੱਛਾ, ਠੀਕ ਹੈ, ਠੀਕ।
ਕਾਕੇ।
ਤਿੰਨ ਚਾਰ ਪੰਜ।
ਆ ਬੰਦ ਕਰ ਦੇ ਵੀਰੇ ਟੂਟੀ ਲਵੀ
ਸਾਡੇ ਮਿਸਤਰੀ ਲੱਗਿਆ ਹੋਇਆ ਸੀ ਇੱਧਰ, ਬੰਦਾ ਖੇਤ ਵਾਹੁੰਦਾ ਸੀ, ਮੈਂ ਉਹਦੇ ਇੱਟ ਮਾਰਨ ਲੱਗਿਆ, ਉਹਦੇ ਇੱਟ ਵੱਜੀ, ਬੰਦਾ ਟਰੈਕਟਰ
ਐਕਸੀਡੈਂਟ ਜੀ ਮਰ ਬੰਦਾ।
ਜਿਹੜੀ ਇੱਟ ਮਾਰੀ ਉਹ ਤਾਂ ਖਤਮ ਆ।
ਉਹ ਯਾਰ ਮੈਂ ਵਾਹ ਦੌੜ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਕਮਲ ਹੰਸ RD TV channel ਤੋਂ। ਹਾਂਜੀ, ਆਪਾਂ ਨੇ ਲੰਗਰ ਕਿੰਨੇ ਦਿਨ ਹੋ ਗਏ ਸ਼ੁਰੂ ਕਰੇ ਨੂੰ?
ਸਾਨੂੰ ਜੀ 4 ਦਿਨ ਹੋ ਗਏ ਲਗਾਤਾਰ।
21 ਤਰੀਕ ਤੋਂ ਆਈ।
ਅੱਛਾ ਜੀ, 21 ਤਰੀਕ ਤੋਂ ਆਪਾਂ ਨੇ ਲੰਗਰ ਸ਼ੁਰੂ ਕੀਤਾ ਹੈ।
ਹਾਂਜੀ ਹਾਂਜੀ।
ਇਹ ਆਪਾਂ ਨੇ ਆਪਣੇ ਸਭਾ ਦੇ ਸੰਬੰਧ ਵਿੱਚ ਸ਼ੁਰੂ ਕੀਤਾ ਜੀ। ਤੇ ਹੁਣ ਕਿੰਨੇ ਦਿਨ ਹੋਰ ਚੱਲਣਾ ਹੈ ਜੀ ਇਹ ਲੰਗਰ? ਅੱਛਾ ਜੀ, ਕੱਲ ਲਾਸਟ ਡੇ ਆ ਨਾ? ਠੀਕ ਹੈ ਜੀ। ਕੱਲ ਨੂੰ ਕਿੰਨੇ ਵਜੇ ਸਮਾਪਤੀ ਹੈ ਤੁਹਾਡੀ? ਸ਼ਾਮ ਤੱਕ। ਠੀਕ ਹੈ ਜੀ। ਤੁਸੀਂ ਅਰਦਾਸ ਵਗੈਰਾ ਕਰਕੇ ਹੀ ਸਮਾਪਤੀ ਕਰੋਗੇ। ਚਲੋ, ਕੁਝ ਕਹਿਣਾ ਚਾਹੁੰਦੇ ਹੋ ਸਾਡੀ ਨੌਜਵਾਨ ਪੀੜ੍ਹੀ ਨੂੰ?
ਬਸ ਇਹੀ ਹੈ ਜੀ, ਨਸ਼ੇ ਤਿਆਗੋ ਤੇ ਗੁਰੂ ਦੇ ਲੜ ਲੱਗੋ ਜੀ। ਤੇ ਜਿਹੜੇ ਇਹ ਦਿਨ ਨੇ ਸਾਹਿਬਜ਼ਾਦੇ ਸ਼ਹੀਦੀਆਂ ਦੇ ਦਿਨ ਨੇ, ਇਹ ਦਿਨਾਂ ਦੇ ਵਿੱਚ ਆਪਾਂ ਨੂੰ ਕੋਈ ਖੁਸ਼ੀ ਦਾ ਸਮਾਗਮ ਜਾਣੀ ਆਪਾਂ ਇਹ ਸ਼ੋਕ ਸਭਾ ਜੀ ਮਨਾਉਂਦੇ ਆ ਇਹ ਦਿਨਾਂ ਵਿੱਚ।
ਹਾਂਜੀ, ਹਾਂਜੀ ਹਾਂਜੀ ਹਾਂਜੀ।
ਹਾਂ, ਆਪਣੇ ਸਿੱਖ ਧਰਮ ਦੇ ਵਿੱਚ ਇਹੀ ਆ ਤੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰੋ, ਸਭ ਨਗਰ ਦੀ ਸੁੱਖ ਸ਼ਾਂਤੀ ਮੰਗੋ।
ਇਹ ਧਰਮ ਦਾ ਬੱਚਿਆਂ ਨੂੰ ਇਹ ਸਿੱਖਣਾ ਚਾਹੀਦਾ ਜੀ, ਜੋ ਗੁਰੂ ਆਪਣੇ ਮੰਨ ਲਓ ਸ਼ਹੀਦੀਆਂ ਦਿੱਤੀਆਂ ਨੇ, ਅਜੇ ਠੰਡੇ ਬੁਰਜ ਦੇ ਵਿੱਚ ਮਾਤਾ ਛੋਟੇ ਸਾਹਿਬਜ਼ਾਦੇ ਗਏ ਨੇ।
ਹਾਂਜੀ ਹਾਂਜੀ।
ਲੰਗਰ ਲੱਗਦੇ ਨੇ, ਲੰਗਰ ਦੀ ਵਜ੍ਹਾ ਸਮਝਣ ਵੀ ਕਾਹਤੇ ਲਾਉਂਦੇ ਨੇ, ਕੀ
ਕਾਹਤੇ ਲਾਉਂਦੇ ਨੇ? ਹਾਂਜੀ, ਕੀ ਇਹਦਾ ਮਤਲਬ ਆ, ਕਿਹਨਾਂ ਨੂੰ ਸਮਰਪਣ ਕੀਤੇ ਜਾਂਦੇ ਨੇ ਇਹ ਲੰਗਰ? ਸਹੀ ਗੱਲ ਹੈ ਜੀ।
ਇਹ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਇਹ ਦਿਨਾਂ ਦੇ ਵਿੱਚ ਵਿਛੜ ਗਿਆ।
ਵਿਛੜ ਗਿਆ। ਹਾਂਜੀ ਹਾਂਜੀ।
ਇਹ ਆਪਣੇ ਕੁਝ ਨੌਜਵਾਨਾਂ ਨੂੰ ਨਹੀਂ ਪਤਾ, ਬੱਚਿਆਂ ਨੂੰ ਨਹੀਂ ਪਤਾ ਹੈਗਾ ਹਜੇ।
ਸਹੀ ਗੱਲ ਹੈ ਜੀ।
ਇਹ ਆਪਾਂ ਨੂੰ ਪ੍ਰਚਾਰ ਆਪਾਂ ਨੂੰ ਹੀ ਕਰਨਾ
ਹਾਂਜੀ, ਦੇਖਣ ਚ ਆਉਂਦਾ ਕਈ ਜਗ੍ਹਾ ਦੇ ਵਿੱਚ ਸਭਾ ਤੇ ਵੀ ਨਾ ਸੋਸ਼ਲਬਾਜੀ ਕਰਦੇ ਆ ਨੌਜਵਾਨ ਮੁੰਡੇ ਕੁੜੀਆਂ, ਮਤਲਬ ਮੇਲਾ ਹੀ ਸਮਝਦੇ ਨੇ।
ਉਹ ਗਲਤ ਗੱਲ ਆ ਜੀ।
ਇਹ ਆਪਾਂ ਨਾ ਅੱਗੇ ਅਸੀਂ ਬਜ਼ੁਰਗਾਂ ਤੋਂ ਸੁਣਦੇ ਆ ਜੀ, ਯਾਨੀ ਸਾਡੇ ਪਿੰਡ ਦੇ ਤੋਂ ਵੀ ਅੱਗੇ ਲੋਕ ਚਿੱਟੇ ਕੱਪੜੇ ਪਾ ਕੇ ਚਿੱਟੀਆਂ ਚੁੰਨੀਆਂ ਲੈ ਕੇ ਉੱਥੇ ਫਤਿਹਗੜ੍ਹ ਸਾਹਿਬ ਜਾਂਦੇ ਸੀਗੇ ਵੀ ਜਿਵੇਂ
ਫਤਿਹਗੜ੍ਹ ਸਾਹਿਬ ਜਾਂਦੇ ਸੀ ਤੇ ਸਰਹੰਦ ਦੀ ਇੱਕ ਨਾ ਇੱਕ ਇੱਟ ਤੋੜ ਕੇ ਆਉਂਦੇ ਹੁੰਦੇ ਸੀ, ਰੋਸ ਪ੍ਰਦਰਸ਼ਨੀ ਦੇ ਕੇ ਆਉਂਦੇ ਸੀ, ਅਫਸੋਸ ਕਰਨ ਜਾਂਦੇ ਹੁੰਦੇ ਸੀਗੇ। ਹਾਂਜੀ ਹਾਂਜੀ ਹੁੰਦਾ ਇਹ।
ਅੱਜ ਬਣਾ ਲਏ ਇਹ ਮੇਲੇ, ਅੱਜ ਬਣਾ ਲਏ ਮੇਲੇ।
ਮੇਲੇ ਬਣਾ ਲਏ ਜੀ। ਸਹੀ ਗੱਲ ਹੈ ਜੀ। ਚਲੋ, ਅਸੀਂ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦੇ ਰਹੇ ਹਾਂ ਕਿ ਇਸ ਟਾਈਮ ਸਭਾ ਨੂੰ ਸਭਾ ਹੀ ਸਮਝਿਆ ਜਾਵੇ, ਕੋਈ ਮੇਲਾ ਜਾਂ ਸੋਸ਼ਲਬਾਜ਼ੀਆਂ ਨਾ ਕੀਤੀਆਂ ਜਾਣ।
ਮੇਲਾ ਨਾ ਸਮਝਿਆ ਜਾਵੇ ਜੀ, ਇਹ ਸ਼ੋਕ ਸਭਾ ਜੀ।
ਤੇ ਜਿਹੜਾ ਇਹ ਲੰਗਰ ਚਲਾ ਰਹੇ ਹੋ ਤੁਸੀਂ, ਤੁਹਾਨੂੰ ਪਿੰਡ ਵਾਲੇ ਸਹਿਯੋਗ ਦਿੰਦੇ ਆ ਜਾਂ
ਹਾਂਜੀ, ਪਿੰਡ ਸਾਡੇ ਪਿੰਡ,
ਹਾਂਜੀ, ਸਾਰਾ ਪਿੰਡ ਵੱਲੋਂ,
ਬਾਕੀ ਦੇ ਹੋਰ ਲਵੇ ਦੇ ਪਿੰਡ ਦੇ?
ਸਾਰਾ ਪਿੰਡ, ਸਾਰਾ ਪਿੰਡ ਰਲ ਕੇ ਅਸੀਂ ਲਾਉਂਦੇ NRI ਵੀਰ
ਸਾਰੇ ਪਿੰਡ ਵੱਲੋਂ ਜੀ, ਸਾਰਾ ਨਗਰ ਨਿਵਾਸੀ ਸਾਡੇ ਸਾਰੇ।
ਅੱਛਾ ਜੀ।
ਤੇ ਨਗਰ ਨਿਵਾਸੀ ਸਾਡੇ ਪਿੰਡ ਦੇ ਬਾਲਿਆਂ ਦੇ ਸਭ ਰਲ ਕੇ ਲਾਉਂਦੇ ਆ। ਸਭ ਰਲ ਕੇ।
ਓਕੇ ਜੀ, ਸਭ ਰਲ ਮਿਲ ਕੇ ਆਪਾਂ ਨੂੰ ਸਹਿਯੋਗ ਕਰਦੇ ਆ ਜੀ। ਤੇ ਕਿੰਨੇ ਸਾਲ ਹੋ ਗਏ ਆਪਾਂ ਨੂੰ?
10 ਕੁ ਸਾਲ ਦੇ ਕਰੀਬ ਹੋ ਗਿਆ। ਮੈਂ
ਹਾਂਜੀ, 10 ਸਾਲ ਤੋਂ ਉੱਪਰ ਲੱਗ ਗਏ
ਆਵਾਜ਼ ਬੰਦ ਕਰੋ, ਆਵਾਜ਼ ਬੰਦ ਕਰੋ, ਪ੍ਰੋਬਲਮ ਆ ਰਹੀ ਹੈ।
10 ਕੁ ਸਾਲ ਹੋ ਗਏ
ਅੱਛਾ, 10 ਸਾਲ ਹੋ ਗਏ ਲਗਾਤਾਰ।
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 ਠੀਕ ਹੈ ਜੀ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਗ ਘਟਾਓ ਜੀ, ਅੱਗ ਘਟਾਓ, ਜਮੀ ਘਟਾ ਦਿਓ।
ਚਾਹ ਪੀ ਲੈਂਦੇ ਜੀ।
ਬਾਹਰ ਕੱਢ ਕੇ ਦੁੱਧ ਲਾ ਦੇ ਜੀ।
ਇਹਦੇ ਲਾ ਦੋ, ਇਹਨੇ ਧੋ ਲੈਂਦੇ ਆ।
ਆਵਾਜ਼ ਕੱਟਦੀ, ਮੈਨੂੰ ਦਿੱਕਤ ਹੋ ਰਹੀ ਹੈ।
ਉਹ ਲਾ ਦੋ, ਲਾ ਦੇ, ਲਾ ਦੇ ਗੋਪੀ, ਉਹ ਖਰਾਬ ਹੋ ਗਈ।
ਹਾਂਜੀ, ਲੰਗਰ ਦੀ ਨੌਜਵਾਨ ਪੀੜ੍ਹੀ ਵੱਲੋਂ ਬੜੀ ਹੀ ਜੋਰਾਂ ਸ਼ੋਰਾਂ ਤੇ ਸੇਵਾ ਕੀਤੀ ਜਾ ਰਹੀ ਹੈ ਜੀ, ਦੇਖ ਸਕਦੇ ਹਾਂ। ਮਾਫ ਕਰਨਾ, ਥੋੜੀ ਜਿਹੀ ਲਾਈਟ ਦੀ ਪ੍ਰੋਬਲਮ ਆ ਰਹੀ ਹੈ ਸਾਨੂੰ ਤੇ ਅਸੀਂ ਮਾਫੀ ਮੰਗ ਰਹੇ ਹਾਂ, ਪਹਿਲਾਂ ਨਹੀਂ ਧਿਆਨ ਦਿੱਤਾ ਇਸ ਗੱਲ ਵੱਲ। ਸੱਚੇ ਪਾਤਸ਼ਾਹ ਗੁਰੂ ਮਹਾਰਾਜ ਅੱਗੇ ਅਸੀਂ ਅਰਦਾਸ ਕਰਦੇ ਹਾਂ, ਬਾਲਿਓ ਪਿੰਡ ਤੇ ਹਮੇਸ਼ਾ ਇੱਦਾਂ ਹੀ ਮਿਹਰ ਬਣੀ ਰਹੇ ਤੇ ਇਹ ਲੰਗਰ ਲਗਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਗਿਆ?
ਸੱਚੇ ਪਾਤਸ਼ਾਹ। ਕਾਕੇ, ਰੌਨਵ।
ਬੰਦ ਕਰ ਲਾ।
ਪਕੌੜੇ ਵੀ ਨੇ ਫਿਰ ਅੱਧਾ ਲੈ ਲੈਣ ਵੀਰ, ਪਕੌੜੇ ਵੀ ਅੱਧਾ ਲੈ ਲੈ।
ਗਲਾਸ
ਲੰਘ ਜਾ, ਲੰਘ ਜਾ ਵੀਰੇ।
ਮਾੜੀ ਮਾੜੀ ਹਿੰਮਤ ਮਾਰ।
ਗਲਾਸ ਵਾਹਿਗੁਰੂ ਜੀ।
ਉੱਧਰ ਦਿਖਾ, ਉੱਧਰ ਉਹਦੇ ਕਿੰਨੇ ਆ ਗਏ।
ਹਾਂ, ਪੀ ਲਓ।
ਗਲਾਸ ਵਾਹਿਗੁਰੂ ਜੀ। ਗਲਾਸ।
ਆਈ ਆ ਫਿਰ।
ਹਾਂ।
ਗਲਾਸ ਵਾਹਿਗੁਰੂ ਜੀ, ਗਲਾਸ ਵਾਹਿਗੁਰੂ ਜੀ, ਗਲਾਸ ਵਾਹਿਗੁਰੂ ਜੀ, ਗਲਾਸ ਵਾਹਿਗੁਰੂ ਜੀ।
ਪਕੌੜੇ ਪਵਾ ਲਓ ਇਹਨੇ।
ਗਲਾਸ ਵਾਹਿਗੁਰੂ ਜੀ।
ਚਾਹ ਪੀ ਲਓ ਆਪਣਾ।
ਹਾਂਜੀ, ਬਹੁਤ ਹੀ ਪਿਆਰਾ ਸੀਨ ਦੇਖ ਰਹੇ ਹਾਂ ਜੀ। ਸੰਗਤਾਂ ਬੜੇ ਹੀ ਪ੍ਰੇਮ ਦੇ ਨਾਲ ਲੰਗਰ ਛਕ ਰਹੀਆਂ ਨੇ ਜੀ ਚਾਹ ਪਕੌੜਿਆਂ ਦਾ। ਪਿੰਡ ਬਾਲਿਓ ਵੱਲੋਂ ਹਰ ਇੱਕ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਭਾ ਦੇ ਮੌਕੇ ਤੇ ਸਭਾ ਨੂੰ ਸਮਰਪਿਤ ਲੰਗਰ ਲਗਾਇਆ ਗਿਆ ਜੀ। ਦੇਖੋ ਜੀ, ਬੜੇ ਹੀ ਉਤਸ਼ਾਹ ਦੇ ਨਾਲ ਖੜੀਆਂ ਨੇ ਸੰਗਤਾਂ, ਸੇਵਾਦਾਰ ਖੜੇ ਨੇ, ਰੋਕ ਰਹੇ ਨੇ। ਬਾਈ ਜੀ, ਰੋਸ਼ਨੀ ਚ ਆਓ, ਇੱਧਰ ਆਓ ਰੋਸ਼ਨੀ। ਤੇ ਮੈਂ ਦਿਖਾ ਰਹੀ ਹਾਂ ਥੋੜਾ, ਆ ਦੇਖੋ, ਇਹ ਸੰਗਤਾਂ ਨੂੰ ਲੰਘਦੇ ਰਾਹਗੀਰਾਂ ਨੂੰ ਰੋਕਦੇ ਨੇ ਜੀ, ਲੰਗਰ ਲਈ ਅਵੇਅਰ ਕਰਦੇ ਆ, ਦੱਸ ਰਹੇ ਨੇ ਕਿ ਇੱਥੇ ਚਾਹ ਪਕੌੜਿਆਂ ਦਾ ਲੰਗਰ ਲੱਗਿਆ ਹੋਇਆ। ਰੋਸ਼ਨੀ ਦੀ ਕਮੀ ਹੈ ਥੋੜੀ ਜਿਹੀ।
ਪਿੰਡ ਵਾਲਿਆਂ ਵੱਲੋਂ ਬੜੇ ਹੀ ਜੋਰਾਂ ਸ਼ੋਰਾਂ ਤੇ ਸ਼ਰਧਾ ਭਾਵਨਾ ਨਾਲ ਸਭਾ ਨੂੰ ਸਮਰਪਿਤ ਚਾਹ, ਬ੍ਰੈਡ ਪਕੌੜਿਆਂ ਦਾ ਲੰਗਰ ਲਗਾਇਆ ਜਾਂਦਾ ਹੈ। ਹਰ ਇੱਕ ਸਾਲ ਲਗਾਇਆ ਜਾਂਦਾ ਜੀ। ਨੌਜਵਾਨ ਬੱਚੇ, ਵੱਡੇ ਛੋਟੇ ਸਾਰੇ ਹੀ ਇਹ ਲੰਗਰ ਦੇ ਵਿੱਚ ਬਹੁਤ ਵੱਡਾ ਸਹਿਯੋਗ ਕਰਦੇ ਆ ਜੀ, ਦਿਨ ਰਾਤ ਸੇਵਾ ਕਰਦੇ ਨੇ। ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ ਰੱਖੇ ਇਹਨਾਂ ਨੂੰ।
ਵਾਹਿਗੁਰੂ ਜੀ, ਵਾਹਿਗੁਰੂ ਜੀ।
ਦਿਨ ਰਾਤ ਲੰਗਰ ਚੱਲ ਰਿਹਾ ਜੀ, ਬੜੇ ਹੀ ਜੋਰਾਂ ਸ਼ੋਰਾਂ ਤੇ। ਹਾਂਜੀ, ਮੈਂ ਤੁਹਾਡੀ ਆਪਣੀ ਕਮਲ ਹੰਸ RDTV channel ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦ ਬੰਦ ਕਰੋ।